ਕਿਹੜੀਆਂ ਮੰਗਾਂ ਨੇ ਜਿਸ ਨੂੰ ਲੈ ਕੇ ਅੱਜ ਫਿਰ ਤੋਂ ਵੱਡੇ ਪੱਧਰ ਤੇ ਪੂਰੇ Punjab ਸਣੇ ਭਾਰਤ ਦੇ ਵਿੱਚ ਇਹ ਜੋ ਮੋਰਚਾ ਕੱਢਿਆ ਗਿਆ?
ਸਾਡੇ ਜਿਹੜੇ bandi singh ਨੇ ਇਕੱਤੀ ਇਕੱਤੀ ਸਾਲ ਹੋ ਗਏ ਜਿਨ੍ਹਾਂ ਨੇ ਆਪਣੀਆਂ ਜਵਾਨੀਆਂ ਨਿਛਾਵਰ ਕਰਤੀਆਂ ਜੇਲ੍ਹਾਂ ਦੇ ਵਿੱਚ, ਜਿਨ੍ਹਾਂ ਦੀ ਸਜ਼ਾ ਪੂਰੀ ਹੋਣ ਤੋਂ ਵੀ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਤੇ ਉਹ ਵੀ ਮਾਵਾਂ ਦੇ ਪੁੱਤ ਨੇ ਅੱਜ ਜਿਹੜੇ ਬੇੜੀਆਂ ਦੇ ਵਿੱਚ ਨੇ। ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਧੰਨ ਨੇ ਉਹ ਮਾਵਾਂ ਜਿਨ੍ਹਾਂ ਦੇ ਪੁੱਤ ਸਿੱਖ ਕੌਮ ਦੇ ਲਈ ਕੁਰਬਾਨ ਹੋ ਗਏ। ਉਹਨਾਂ ਦੀਆਂ ਅੱਖਾਂ ਤਰਸਦੀਆਂ ਇੱਕ ਝਲਕ ਦੇਖਣ ਲਈ ਆਪਣੇ ਪੁੱਤਾਂ ਨੂੰ। ਸਾਡੇ ਫਾਦਰ ਸਿੱਖ ਸਿੱਖ ਕੌਮ ਦੇ ਲਈ ਕੁਰਬਾਨ ਹੋਏ ਆ। ਮੈਂ ਉਸ ਟਾਈਮ ਚਾਰ ਮਹੀਨਿਆਂ ਦੀ ਸੀ ਜਦੋਂ ਸਾਡੀ ਮਾਂ ਨੇ ਸਾਨੂੰ ਕੀਰਤਨ ਕਰ ਕਰਕੇ ਪਾਲਿਆ। ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਲਈ ਤਾਂ ਅਸੀਂ ਕੁਛ ਨਹੀਂ ਕਰ ਸਕੇ, ਤੇ ਇਹਨਾਂ ਬੰਦੀ ਸਿੰਘਾਂ ਦੇ ਲਈ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ ਕਿ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਦੇ ਅੱਗੇ ਕਿ ਮਹਾਰਾਜ ਇਹਨਾਂ ਬੰਦੀ ਸਿੰਘਾਂ ਨੂੰ ਛੇਤੀ ਤੇ ਛੇਤੀ ਰਿਹਾ ਕੀਤਾ ਜਾਵੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਖੁਸ਼ਬੂ। ਇਸ ਵੇਲੇ ਮੋਹਾਲੀ ਦੇ ਵਿੱਚ ਆ, ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ Qaumi Insaaf Morcha ਲੰਮੇ ਸਮੇਂ ਤੋਂ ਲੱਗਿਆ ਹੋਇਆ ਤੇ ਅੱਜ ਪੂਰੇ Punjab ਸਣੇ ਅ, ਪੂਰੇ ਭਾਰਤ ਦੇ ਵਿੱਚ ਕਿਸਾਨਾਂ ਦੇ ਵੱਲੋਂ ਮੋਰਚਾ ਕੱਢਿਆ ਜਾ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ। ਤਾਂ ਸਾਡੇ ਨਾਲ ਇਸ ਵੇਲੇ ਅ, ਸਿੰਘਣੀਆਂ ਖੜੀਆਂ ਨੇ, ਉਹਨਾਂ ਦੇ ਕੋਲੋਂ ਪੁੱਛਦੇ ਹਾਂ ਕਿ ਕਿਹੜੀਆਂ ਮੰਗਾਂ ਨੇ ਜਿਸ ਨੂੰ ਲੈ ਕੇ ਅੱਜ ਫਿਰ ਤੋਂ ਵੱਡੇ ਪੱਧਰ ਤੇ ਪੂਰੇ Punjab ਸਣੇ ਭਾਰਤ ਦੇ ਵਿੱਚ ਇਹ ਜੋ ਮੋਰਚਾ ਕੱਢਿਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਡੇ ਜਿਹੜੇ bandi singh ਨੇ ਇਕੱਤੀ ਇਕੱਤੀ ਸਾਲ ਹੋ ਗਏ ਜਿਨ੍ਹਾਂ ਨੇ ਆਪਣੀਆਂ ਜਵਾਨੀਆਂ ਨਿਛਾਵਰ ਕਰਤੀਆਂ ਜੇਲ੍ਹਾਂ ਦੇ ਵਿੱਚ, ਜਿਨ੍ਹਾਂ ਦੀ ਸਜ਼ਾ ਪੂਰੀ ਹੋਣ ਤੋਂ ਵੀ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਜਾ ਰਿਹਾ, ਤੇ ਉਹ ਵੀ ਮਾਵਾਂ ਦੇ ਪੁੱਤ ਨੇ ਅੱਜ ਜਿਹੜੇ ਬੇੜੀਆਂ ਦੇ ਵਿੱਚ ਨੇ। ਸਾਨੂੰ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਧੰਨ ਨੇ ਉਹ ਮਾਵਾਂ ਜਿਨ੍ਹਾਂ ਦੇ ਪੁੱਤ ਸਿੱਖ ਕੌਮ ਦੇ ਲਈ ਕੁਰਬਾਨ ਹੋ ਗਏ। ਉਹਨਾਂ ਦੀਆਂ ਅੱਖਾਂ ਤਰਸਦੀਆਂ ਇੱਕ ਝਲਕ ਦੇਖਣ ਲਈ ਆਪਣੇ ਪੁੱਤਾਂ ਨੂੰ। ਤੇ ਸਾਨੂੰ ਸਾਥ ਦੇਣਾ ਚਾਹੀਦਾ, ਇਸ ਮੋਰਚੇ ਦੇ ਵਿੱਚ ਆਉਣਾ ਚਾਹੀਦਾ। ਤੇ ਅਸੀਂ ਵੀ ਉਸੇ ਪਰਿਵਾਰ ਦੇ ਸੰਘਰਸ਼ ਬਤੀਤ ਹੋਇਆ ਸਾਡਾ ਵੀ, ਅਸੀਂ ਵੀ ਉਹਨਾਂ ਪਰਿਵਾਰਾਂ ਦੇ ਵਿੱਚੋਂ, ਸਾਡੇ ਫਾਦਰ ਸਿੱਖ ਸਿੱਖ ਕੌਮ ਦੇ ਲਈ ਕੁਰਬਾਨ ਹੋਏ ਆ। ਮੈਂ ਉਸ ਟਾਈਮ ਚਾਰ ਮਹੀਨਿਆਂ ਦੀ ਸੀਗੀ ਜਦੋਂ ਸਾਡੀ ਮਾਂ ਨੇ ਸਾਨੂੰ ਕੀਰਤਨ ਕਰ ਕਰਕੇ ਪਾਲਿਆ। ਤੇ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਲਈ ਤਾਂ ਅਸੀਂ ਕੁਛ ਨਹੀਂ ਕਰ ਸਕੇ, ਤੇ ਇਹਨਾਂ ਬੰਦੀ ਸਿੰਘਾਂ ਦੇ ਲਈ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ ਕਿ ਅਸੀਂ ਅਰਦਾਸ ਕਰਦੇ ਹਾਂ ਮਹਾਰਾਜ ਦੇ ਅੱਗੇ ਕਿ ਮਹਾਰਾਜ ਇਹਨਾਂ ਬੰਦੀ ਸਿੰਘਾਂ ਨੂੰ ਛੇਤੀ ਤੇ ਛੇਤੀ ਰਿਹਾ ਕੀਤਾ ਜਾਵੇ।
ਤੇ ਕਿੰਨੇ ਸਮੇਂ ਤੋਂ ਤੁਸੀਂ ਇਸ ਮੋਰਚੇ ਦੇ ਨਾਲ ਜੁੜੇ ਹੋਏ ਹੋ?
ਸਾਲ ਹੋ ਗਿਆ ਮੋਰਚੇ ਨੂੰ ਲੱਗੇ ਨੂੰ। ਅਸੀਂ ਛੇ ਸੱਤ ਮਹੀਨੇ ਹੋ ਗਏ ਸਾਨੂੰ ਇੱਥੇ ਹਾਜ਼ਰੀ ਭਰਦਿਆਂ ਨੂੰ, ਢਾਡੀ ਜਥੇ ਦੀ ਸੇਵਾ ਨਿਭਾ ਰਹੇ ਹਾਂ, ਜੋ ਹੁਕਮ ਸਤਿਗੁਰ ਪਾਤਸ਼ਾਹ ਦਾ। ਪਰ ਸਿੰਘਾਂ ਦੇ ਨਾਲ ਆ ਤੇ ਸਾਥ ਦਾ ਜ਼ਰੂਰ ਦਵਾਂਗੇ ਜਿੰਨਾ ਵੱਧ ਤੋਂ ਵੱਧ ਦੇ ਹੋ ਸਕਦਾ ਹੈ।
ਜੀ, ਤੇ ਕਿੰਨੇ ਸਮੇਂ ਤੋਂ ਇਹ ਸਾਰਾ ਜੋ ਅ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਅੱਜ ਵੀ ਉਸੇ ਤਰੀਕੇ ਦੇ ਨਾਲ ਹੀ ਅ, ਟਸ ਤੋਂ ਮਸ ਨਹੀਂ ਹੋਈ ਸਰਕਾਰ, ਤਾਂ ਕੀ ਕਹਿਣਾ ਚਾਹੋਗੇ ਹੁਣ?
ਮੈਂ ਇਹ ਕਹਿਣਾ ਚਾਹੂੰਗੀ ਕਿ ਦੇਖੋ, ਅਸੀਂ ਸਾਰੇ ਘਰ-ਬਾਰ ਛੱਡੀ ਬੈਠੇ ਹਾਂ ਇੱਥੇ ਠੰਡ ਦੇ ਵਿੱਚ ਵੀ, ਹੈ ਨਾ, ਤੇ ਕਿੰਨਾ ਇਹ ਇਹ ਇੱਕ ਲੇਖੇ ਦਾ ਸੰਘਰਸ਼ ਹੈ ਕਿ ਅਸੀਂ ਆਪਣਾ ਪਰਿਵਾਰ ਛੱਡ ਕੇ ਇੱਥੇ ਬੈਠੇ ਹਾਂ ਉਹਨਾਂ ਸਿੰਘਾਂ ਦੇ ਲਈ। ਤੇ ਸਰਕਾਰ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਭਾਈ ਇਹਨਾਂ ਦੀ ਸਜ਼ਾ ਪੂਰੀ ਹੋ ਗਈ ਤੇ ਇਹਨਾਂ ਨੂੰ ਛੇਤੀ ਤੇ ਛੇਤੀ ਰਿਹਾ ਕਰ ਦਿੱਤਾ ਜਾਵੇ।
ਤੇ ਅ, ਤੁਸੀਂ ਕੀ ਕਹਿਣਾ ਚਾਹੋਗੇ?
बस मैं तो यही कहना चाहूँगी कि ਅ, ਸਾਨੂੰ ਵੱਧ ਤੋਂ ਵੱਧ ਜੁੜਨਾ ਚਾਹੀਦਾ ਹੈ, ਕੌਮੀ ਮੋਰਚੇ ਦੇ ਵਿੱਚ ਆਉਣਾ ਚਾਹੀਦਾ ਆ, ਸਪੋਰਟ ਕਰਨੀ ਚਾਹੀਦੀ ਆ, ਆਪਣੇ ਹੱਕਾਂ ਲਈ ਲੜਨਾ ਚਾਹੀਦਾ ਆ।